ਸਤਿ ਸ੍ਰੀ ਅਕਾਲ ਜੀ, ਮੈਂ ਵਿੱਕੀ ਲਖਮੀਰ ਵਾਲਾ, ਸਵਾਗਤ ਹੈ ਤੁਹਾਡਾ ਆਪਣੇ ਚੈਨਲ Aman boutique ਦੇ ਉੱਤੇ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਚਿੱਟੇ ਵਾਈਟ ਕਲਰ ਦਾ ਸੂਟ ਆ ਤੇ ਉਹਦੀਆਂ ਮੂਰੀਆਂ ਦੇ ਉੱਤੇ ਡਿਜ਼ਾਈਨ ਕੀਤਾ ਗਿਆ, ਬਹੁਤ ਸੋਹਣਾ ਫੁੱਲਾਂ ਵਾਲਾ ਡਿਜ਼ਾਈਨ ਆ। ਤੁਸੀਂ ਦੇਖਿਓ, ਸਾਰੀ ਵੀਡੀਓ ਦੇਖਿਓ ਤੇ ਤੁਸੀਂ ਇਹ ਵੀ ਦੇਖਿਓ ਵੀ ਆਪਣਾ ਕਿਵੇਂ ਸੋਹਣਾ ਕਢਾਈ ਦਾ ਡਿਜ਼ਾਈਨ ਹੈ ਨਾ, ਸਿੰਪਲ ਸੂਟ ਨੂੰ ਵੀ ਕਿੰਨਾ ਸੋਹਣਾ ਬਣਾ ਦਿੰਦਾ ਤੇ ਮੂਹਰੇ ਦਾ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਤਿਆਰ ਹੋਇਆ। ਸਾਰੀ ਵੀਡੀਓ ਦੇਖਿਓ, ਸਕਿਪ ਨਾ ਕਰਿਓ ਤੇ ਜਿਹੜੇ ਆਪਣੇ ਨਾਲ ਨਵੀਆਂ ਭੈਣਾਂ ਤੇ ਭਰਾ ਜੁੜਦੇ ਨੇ ਉਹ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਿਓ, ਬੈਲ ਆਈਕਨ ਵੀ ਦਬਾਇਓ, ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਚਲੋ ਜੀ, ਵੀਡੀਓ ਕਰਦੇ ਹਾਂ ਸ਼ੁਰੂ ਤੇ ਤੁਹਾਨੂੰ ਦਿਖਾਉਂਦੇ ਆਪਾਂ ਮੂਰੀਆਂ ਦਾ ਡਿਜ਼ਾਈਨ। ਇਹ ਸਲਵਾਰ ਦਾ ਕੱਪੜਾ ਤੇ ਇਹ ਕਾਟਨ ਦਾ ਕੱਪੜਾ। ਸਲਵਾਰ ਦੀਆਂ ਮੂਰੀਆਂ ਦੇ ਉੱਤੇ ਕਢਾਈ ਕੀਤੀ ਜਾਊਗੀ। ਆਹ ਦੇਖੋ, ਫੁੱਲਾਂ ਵਾਲਾ ਬਹੁਤ ਸੋਹਣਾ ਡਿਜ਼ਾਈਨ ਆ। ਜਦੋਂ ਇਹ ਬਣ ਕੇ ਤਿਆਰ ਹੋਊਗਾ ਬਹੁਤ ਹੀ ਸੋਹਣਾ ਲੱਗੇਗਾ। ਤੇ ਸਭ ਤੋਂ ਪਹਿਲਾਂ ਤੁਸੀਂ ਜਾਣਦੇ ਹੋ ਵੀ ਜ਼ੀਰੋ ਟਾਂਕੇ ਨਾਲ ਆਪਾਂ ਆਊਟਲਾਈਨ ਕਰਦੇ ਹਾਂ ਤੇ ਆਹ ਕਲਰ ਦੇ ਨਾਲ ਕਢਾਈ ਆਪਾਂ ਸਟਾਰਟ ਕੀਤੀ ਆ। ਇਹ ਜਾਮਨੀ ਗ੍ਰੇ ਆ, ਕਿਹੜਾ ਕਲਰ ਆ ਇਹ? ਪਰਪਲ ਆ, ਗ੍ਰੇ ਦੀ ਸ਼ੇਡ ਜੀ ਤੇ ਆ ਨਾ।
ਹਾਂ, ਪਰਪਲ ਹੈ। ਹਾਂ
ਵੈਸੇ ਇਹ ਰੀਲਾਂ ਇਹ ਕਲਰ ਬਹੁਤ ਔਖਾ ਮਿਲਿਆ, ਜਿਹੜੀ ਦੁਕਾਨ ਤੋਂ ਅਸੀਂ ਲੈ ਕੇ ਆਉਣੇ ਹੁੰਦੇ ਆ ਨਾ ਉਹਨਾਂ ਤੋਂ ਨਹੀਂ ਮਿਲਿਆ, ਬਾਕੀ ਹੋਰ ਦੁਕਾਨਾਂ ਤੋਂ ਨਹੀਂ ਮਿਲਿਆ। ਦੁਕਾਨ ਵਾਲੇ ਲੁਧਿਆਣੇ ਗਏ ਸੀ, ਉੱਥੋਂ ਲੈ ਕੇ ਆਏ ਨੇ, ਜਿੱਥੋਂ ਸਮਾਨ ਲੈ ਕੇ ਆਉਂਦੇ ਨੇ ਉਹ। ਆਹ ਦੇਖੋ, ਇਹ ਫੁੱਲ ਟਾਂਕੇ ਨਾਲ ਕਰ ਰਹੇ ਹੋ ਨਾ,
ਹਾਂ।
ਫੁੱਲ ਟਾਂਕੇ ਦੇ ਨਾਲ ਫੁੱਲ ਨੂੰ ਫਿਲ ਕੀਤਾ ਜਾ ਰਿਹਾ। ਤੇ ਦੇਖੋ ਉਹਦੇ ਜਿਹੜਾ ਸੈਂਟਰ ਆ ਨਾ ਗੁਲਾਈ ਦੇ ਵਿੱਚ ਆ, ਤੇ ਤੁਹਾਨੂੰ ਪਤਾ ਵੀ ਜਿਵੇਂ ਜਿਵੇਂ ਆਪਾਂ ਟਾਂਕਾ ਲਾਉਂਦੇ ਆ ਫੁੱਲ ਟਾਂਕਾ ਨਾ, ਉੱਦਾਂ ਉੱਦਾਂ ਆਪਾਂ ਫਰੇਮ ਘੁਮਾਉਂਦੇ ਆ। ਤੇ ਸੈਂਟਰ ਦੇ ਵਿੱਚ ਆਪਣੇ ਇਹਦੇ ਸ਼ੇਡ ਪਾਈ ਜਾਊਗੀ, ਇਹਦੇ ਨਾਲ ਹੀ ਫਿਰ ਭਰਿਆ ਜਾਊਗਾ ਇੱਕ ਕਲਰ ਨਾਲ ਹੀ।
ਨਾ, ਇੱਕ ਕਲਰ ਦੀ ਕਰ। ਰੀਲੇ ਬਹੁਤ ਉਧੜਦੀ ਆ।
ਇਹ ਕਲਰ ਤਾਂ ਲੈਤਾ ਗਿਆ ਕਿਉਂਕਿ ਸੂਟ ਦੇ ਨਾਲ ਮੈਚਿੰਗ ਕਰਨੀ ਆ। ਵੈਸੇ ਸਾਡੇ ਕੋਲੇ ਇਕੱਲੀ ਸਲਵਾਰ ਵਰਕ ਹੋਣ ਆਈ ਆ। ਦੇਖੋ, ਤੁਹਾਨੂੰ ਆਈਡੀਆ ਲੱਗ ਗਿਆ ਹੋਣਾ ਵੀ ਆਹ ਛਾਪੇ ਤੋਂ ਵੀ ਦੇਖ ਲਓ ਨਾ ਵੀ ਬਹੁਤ ਸੋਹਣਾ ਡਿਜ਼ਾਈਨ ਆ। ਥੱਲੇ ਪੱਤੀਆਂ ਨੇ ਤੇ ਪੱਤੀਆਂ ਦੇ ਥੱਲੇ ਵੀ ਛੋਟੀ ਜਿਹੀ ਡੰਡੀ ਜਿਹੀ ਬਣਾਈ ਹੋਈ ਆ। ਇਹ ਸਾਰਾ ਹੁਣ ਇੱਕ ਕਲਰ ਦੀ ਆ
ਇੱਕ ਕਲਰ ਦੀ ਕਰ।
ਸਾਰੀ ਕਢਾਈ।
ਨਹੀਂ, ਜਰੀ ਵੀ ਕਰਨੀ ਆ ਵਿੱਚ।
ਹਾਂ ਹਾਂ। ਤੇ ਆਹ ਜਿਹੜੇ ਪੱਤੀਆਂ ਨੇ,
ਆ ਜਿਵੇਂ ਹੁਣ ਆ ਫੁੱਲ ਹੈ, ਇਹ ਪਰਪਲ ਕਲਰ ਦਾ ਹੀ ਆ, ਤੇ ਇਹ ਵਾਲੀਆਂ ਪੱਤੀਆਂ ਵੀ ਪਰਪਲ ਕਲਰ ਦੀਆਂ ਨੇ।
ਹਾਂ ਹਾਂ,
ਤੇ ਜਿਹੜੀਆਂ ਆ ਇਹਦੇ 'ਚ ਕੱਟ ਵਰਕ ਵਾਂਗੂ ਡਿਜ਼ਾਈਨ ਬਣੂ, ਮਤਲਬ ਕੱਟ ਵਰਕ ਨਹੀਂ ਹੈਗਾ ਇਹ, ਇਹ ਵੀ ਪੱਤੀਆਂ ਨੇ, ਇਹ ਜਰੀ ਦੀਆਂ ਬਣਨਗੀਆਂ।
ਹੂੰ ਹੂੰ। ਵੈਸੇ ਉਹ ਸੂਟ ਨਾਲ ਮੈਚਿੰਗ ਕਰਕੇ ਹੈ ਨਾ ਇੱਕ ਰੰਗ ਨਾਲ ਪਾਇਆ ਜਾ ਰਿਹਾ। ਹੁਣ ਜ਼ਿਆਦਾਤਰ ਜੇ ਆਪਾਂ ਦੇਖੀਏ ਨਾ ਵੀ ਆਪਾਂ ਤਾਂ ਆਪਦੀ ਰਾਏ ਦੇ ਸਕਦੇ ਹਾਂ,
ਸੂਟ ਦੇ ਵਿੱਚ ਕਲਰ ਹੋਰ ਹੈ ਨਹੀਂ ਸੀਗਾ, ਇੱਕ ਵਾਈਟ ਵਾਈਟ ਕਲਰ ਸੀ, ਜਿਵੇਂ ਇਹ ਸਲਵਾਰ ਹੈਗੀ ਤੇ ਪਰਪਲ ਕਲਰ ਦੀ ਕਮੀਜ਼ ਹੈਗੀ, ਵਾਈਟ ਫਲਾਵਰ ਨੇ ਉਹਦੇ 'ਚ।
ਹੋਰ ਹੋਣਾ ਨਹੀਂ ਹੈ ਨਾ। ਹਾਂ ਹਾਂ ਠੀਕ ਆ। ਉਹ ਵੈਸੇ ਨਾ ਵੀ ਜ਼ਿਆਦਾਤਰ ਜੇ ਪੱਤੀਆਂ ਹਰੀਆਂ ਹੋਣ ਨਾ ਵੀ ਸੋਹਣਾ ਲੱਗਦਾ ਨਾ।
ਇਹ ਸੂਟ ਨਾਲ ਇਹ ਜਚਣਾ ਹੀ ਹੈ ਫਿਰ, ਹੋਰ ਰੰਗ ਆਪਾਂ ਪਾ ਨਹੀਂ ਸਕਦੇ।
ਹਾਂ, ਫਿਰ ਐ ਨਾ ਸੂਟ ਦੇ ਵਿੱਚ ਹਰਾ ਕਲਰ ਹੋਣਾ ਨਹੀਂ, ਇਸ ਕਰਕੇ ਆਪਾਂ ਹਰਾ ਪਾ ਨਹੀਂ ਰਹੇ।
ਜੇ ਹੁਣ ਗ੍ਰੀਨ ਕਲਰ ਪਾ ਦਿੰਦੇ ਫਿਰ ਇਹ ਅਲੱਗ ਦੀ ਲੱਗਦੀ ਸਲਵਾਰ।
ਕਿਉਂ ਕਢਾਈ ਵੀ ਹਮੇਸ਼ਾ ਜੇ ਆਪਾਂ ਸਲਵਾਰ 'ਤੇ ਕਰ ਰਹੇ ਤਾਂ ਸੂਟ ਦੇ ਅਕੋਰਡਿੰਗ ਹੀ ਕਰਨੀ ਪੈਂਦੀ ਆ, ਵੀ ਜੋ ਜੋ ਰੰਗ ਆਪਣੇ ਸੂਟ ਦੇ ਵਿੱਚ ਨੇ ਨਾ ਆਪਾਂ ਉਹੀ ਰੰਗ ਪਾ ਸਕਦੇ ਹਾਂ, ਕਿਉਂਕਿ ਫੇਰ ਹੀ ਪ੍ਰੋਪਰ ਮੈਚਿੰਗ ਬੈਠਦੀ ਆ। ਜੇ ਆਪਾਂ ਹੋਰ ਕਲਰ ਪਾ ਦਾਂਗੇ ਫਿਰ ਉਹ ਮੈਚਿੰਗ ਨਹੀਂ ਸੈੱਟ ਆਉਂਦੀ, ਥੋੜ੍ਹਾ ਜਿਹਾ ਆਊਟ ਜਿਹਾ ਲੱਗਦਾ ਫਿਰ।
ਜੇ ਹੁਣ ਇਹ 'ਚ ਗ੍ਰੀਨ ਕਲਰ ਪਾਉਂਦੇ ਫਿਰ ਫਰਕ ਪੈ ਜਾਂਦਾ ਸਲਵਾਰ ਦਾ।
ਹਾਂ
ਤਾਂ ਕਰਕੇ ਸਾਰੀਆਂ ਪੱਤੀਆਂ ਫਲਾਵਰ ਇੱਕ ਕਲਰ ਦੇ ਨੇ ਤੇ ਇੱਕ ਵਿੱਚ ਟੱਚ ਦੇਣ ਵਾਸਤੇ ਆਪਾਂ ਨੇ ਜਰੀ ਪਾ ਦਿੱਤੀ।
ਹਾਂ, ਬਸ ਇਹਦੇ 'ਚ ਦੋ ਰੰਗ ਹੀ ਯੂਜ਼ ਕੀਤੇ ਜਾਣਗੇ, ਇੱਕ ਤਾਂ ਦੇਖੋ ਇਹ ਹੋ ਗਿਆ ਨਾ ਤੇ ਇੱਕ ਆਪਣਾ ਜਰੀ।
ਉਹ ਵੀ ਉਹਨਾਂ ਨੇ ਕਹਿ ਤਾ, ਨਹੀਂ ਤਾਂ ਜਿਵੇਂ ਆਪਾਂ ਸਿੰਗਲ ਕਲਰ ਦੀ ਵੀ ਕਢਾਈ ਹੋਈ ਦੇਖੀ ਆ ਸੂਟਾਂ ਤੇ, ਸਿੰਗਲ ਕਲਰ ਦੀ ਵੀ ਹੋ ਜਾਂਦੀ ਆ, ਸਾਰੀਆਂ ਪੱਤੀਆਂ ਇੱਕ ਕਲਰ ਦੀਆਂ ਹੀ ਹੋ ਜਾਂਦੀਆਂ, ਉਹ ਵੀ ਸੋਹਣਾ ਲੱਗਦਾ ਡਿਜ਼ਾਈਨ।
ਹਾਂ ਹਾਂ, ਵੈਸੇ ਇੱਕ ਵੀਡੀਓ 'ਤੇ ਸਾਨੂੰ ਇੱਕ ਭੈਣ ਨੇ ਪੁੱਛਿਆ ਸੀਗਾ ਵੀ ਜਿਹੜੀ ਜਰੀ ਦੀ ਕਢਾਈ ਕਰਦੇ ਆ ਉਹ 'ਤੇ ਕਿਹੜੀ ਸੂਈ ਲਾਉਣੇ ਆ। ਜਿਹੜੀ ਆਪਣਾ ਆਮ ਧਾਗਿਆਂ ਦੇ ਉੱਤੇ ਆਪਾਂ ਸੂਈ ਵਰਤਦੇ ਆ, ਉਹੀ ਸੂਈ ਜਰੀ ਦੇ ਉੱਤੇ ਵਰਤੀ ਜਾਂਦੀ ਆ। ਕਿੰਨੇ ਨੰਬਰ ਦੀ ਹੁੰਦੀ ਸੂਈ ਆਮਨੇ ਇਹ?
ਇਹ ਚੌਦਾਂ ਨੰਬਰ ਦੀ ਸੂਈ ਚੱਲਦੀ ਆ ਕਢਾਈ ਤੇ, ਤੇ ਚੌਦਾਂ ਹੀ ਜਰੀ ਤੇ ਚੱਲਦੀ ਆ।
ਠੀਕ, ਚੌਦਾਂ ਹੀ ਜਰੀ ਦੀ ਚੱਲਦੀ ਆ।
ਸੂਈ ਦਾ ਨਹੀਂ ਕੋਈ ਵੀ ਫਰਕ ਹੁੰਦਾ, ਸੂਈ ਤਾਂ ਸੇਮ ਹੀ ਚੱਲਦੀ ਹੈ ਜਰੀ ਤੇ ਵੀ ਤੇ ਧਾਗੇ ਤੇ ਵੀ।
ਜੇ ਆਪਣੇ ਕੋਲੇ ਸੂਟ ਆਇਆ ਹੁੰਦਾ ਤਾਂ ਆਪਾਂ ਤੁਹਾਨੂੰ ਪ੍ਰੋਪਰ ਦਿਖਾ ਦਿੰਦੇ ਆ ਨਾ ਵੀ ਮੈਚਿੰਗ ਕਿੱਦਾਂ ਦੀ ਆ।
ਜੇ ਉਹਨਾਂ ਨੇ ਆਪਾਂ ਨੂੰ ਫੋਟੋ ਖਿੱਚ ਕੇ ਭੇਜਤੀ ਤਾਂ ਆਪਾਂ ਵਿੱਚ ਪੋਸਟ ਕਰ ਦਾਂਗੇ ਬਾਅਦ ਚੋਂ, ਵੀਡੀਓ ਤਾਂ ਆਪਾਂ ਪਹਿਲਾਂ ਚਾੜ ਦਾਂਗੇ।
ਆ ਸ਼ਾਰਟ ਪਾ ਦਾਂਗੇ ਨਾ।
ਸ਼ਾਰਟ ਵਗੈਰਾ ਜੇ ਵੀਡੀਓ ਭੇਜਤੀ ਤਾਂ ਸ਼ਾਰਟ ਪਾ ਦਾਂਗੇ, ਜੇ ਫੋਟੋ ਭੇਜਤੀ ਤਾਂ ਪੋਸਟ ਪਾ ਦਾਂਗੇ।
ਹਾਂ, ਆ ਦੇਖੋ ਜਿੰਨੇ ਫੁੱਲ ਬਣ ਗਏ ਨਾ, ਸੋਹਣੇ ਲੱਗ ਰਹੇ ਨੇ। ਬਾਕੀ ਇਹ ਹੈ ਨਾ ਵੀ ਜਿਹਦੇ ਨਾਲ ਆਪਾਂ ਮੈਚਿੰਗ ਕਰਨੀ ਹੁੰਦੀ ਆ, ਜਿਵੇਂ ਸਲਵਾ ਸੂਟ ਨਾਲ ਕਰਨੀ ਆ, ਜਦੋਂ ਆਪਣੇ ਕੋਲੇ ਸੂਟ ਹੋਰੇ ਹੈ ਨਹੀਂ ਗਾ ਹਨਾ, ਤਾਂ ਆਪਾਂ ਨੂੰ ਇਹ ਕੱਲੇ ਕਹਿਰੇ ਫੁੱਲ ਜਿਹੇ ਇੱਦਾਂ ਲੱਗਦੇ ਹੁੰਦੇ ਨੇ ਵੀ ਨਾ ਕੱਲੇ ਕੱਲੇ ਫੁੱਲ ਜਿਹੇ ਕਿੱਦਾਂ ਪਾਈ ਜਾ ਰਹੇ ਆਪਾਂ ਇੱਕ ਰੰਗ ਦੇ। ਜੇ ਸੂਟ ਆਪਣੇ ਕੋਲੇ ਹੋਵੇ, ਉਹਨੂੰ ਕੋਲੇ ਰੱਖ ਕੇ ਜਦੋਂ ਆਪਾਂ ਦੇਖਾਂਗੇ ਫੇਰ ਸੋਹਣਾ ਲੱਗਦਾ, ਕਿਉਂ ਫਿਰ ਆਪਾਂ ਨੂੰ ਦੇਖਣ ਵਾਲਿਆਂ ਨੂੰ ਵੀ ਇਹ ਹੋ ਜਾਂਦਾ ਵੀ ਹਾਂ ਮੈਂ ਮੈਚਿੰਗ ਦੇ ਅਕੋਰਡਿੰਗ ਇਹ ਪਾਏ ਜਾ ਰਿਹਾ ਕਲਰ। ਲਓ ਜੀ, ਸਾਰੇ ਫਰੇਮ 'ਤੇ ਜੋ ਇੱਕ ਕਲਰ ਪਾਉਣਾ ਸੀਗਾ ਉਹਦੀ ਕਢਾਈ ਹੋ ਗਈ, ਤੇ ਇਹ ਤੋਂ ਬਾਅਦ ਹੁਣ ਜੋ ਜਰੀ ਦਾ ਕੰਮ ਰਹਿੰਦਾ ਉਹ ਕੀਤਾ ਜਾਊਗਾ। ਜੋ ਆਹ ਛਾਪਾ ਦਿਖ ਰਿਹਾ ਤੁਹਾਨੂੰ ਨੀਲੇ ਕਲਰ ਨਾਲ, ਉਹ ਆਪਾਂ ਜਰੀ ਦਾ ਵਰਕ ਕਰਾਂਗੇ।
ਤੇ ਜੋ ਆਹ ਦੇਖੋ, ਇਹ ਅਮਨ ਜਰੀ ਹੈ ਜਿਹੜੀ ਯੈਲੋ ਕਲਰ ਵਾਲੀ ਕਿ ਲਾਈਟ ਹੈ?
ਜੈਲ ਲਾਈਟ ਯੈਲੋ ਜੀ ਆ।
ਲਾਈਟ ਯੈਲੋ। ਤੇ ਫੁੱਲਾਂ ਦੇ ਵਿਚਕਾਰ ਹਨਾ ਦੇਖੋ ਜਰੀ ਦਾ ਟੱਚ ਦਿੱਤਾ ਗਿਆ, ਤੇ ਇਹਦੇ ਆਲੇ ਦੁਆਲੇ ਜੋ ਪੱਤੀਆਂ ਨੇ ਹਨਾ ਉਹ ਜਰੀ ਨਾਲ ਬਣਾਈਆਂ ਜਾਣਗੀਆਂ, ਜਿੱਦਾਂ ਅਮਨ ਬਣਾ ਰਹੇ ਨੇ। ਦੇਖੋ ਨਾ ਇੱਕ ਜਰੀ ਕਰਕੇ ਡਿਜ਼ਾਈਨ ਕਿੰਨਾ ਸੋਹਣਾ ਹੋ ਜਾਂਦਾ ਜਰੀ ਦੀ ਚਮਕ ਕਾਰਨ। ਇਹ ਕਲਰ ਚੂਜ਼ ਕਰਕੇ ਗਏ ਸੀ ਅਮਨ ਉਹ ਆ ਜਰੀ ਵੀ ਇਹੀ
ਹਾਂ, ਜਰੀ ਵੀ ਇਹ
ਬਹੁਤ ਚਮਕ ਹੁੰਦੀ ਹੈ ਨਾ ਜਰੀ ਦੀ, ਫੁੱਲ ਦੇ ਵਿੱਚ ਨਾ ਕਿੱਦਾਂ ਚਮਕ ਰਹੀ ਹੈ। ਇਹ ਆਪਣਾ ਮੂਹਰੀਆਂ ਦਾ ਡਿਜ਼ਾਈਨ ਆ, ਜਿਵੇਂ ਕਿ ਮੈਂ ਤੁਹਾਨੂੰ ਪਹਿਲਾਂ ਦੱਸਿਆ ਸੀਗਾ। ਤੇ ਜਦੋਂ ਇਹ ਡਿਜ਼ਾਈਨ ਪ੍ਰੋਪਰ ਹੋ ਮਤਲਬ ਪੂਰਾ ਹੋ ਗਿਆ ਨਾ, ਉਦੋਂ ਬਾਅਦ ਜਦੋਂ ਸਿਲਾਈ ਕੀਤੀ ਜਾਊਗੀ ਸਲਵਾਰ ਹੈ ਨਾ, ਦੇਖੋ ਨੀਚੇ ਨਾ ਕਿੰਨਾ ਸੋਹਣਾ ਲੱਗੂਗਾ ਸੂਟ ਪਾਇਆ ਹੋਇਆ, ਕਿਉਂਕਿ ਵਾਈਟ ਸਲਵਾਰ ਆ ਤੇ ਮੂਹਰੀਆਂ ਦੇ ਉੱਤੇ ਕਢਾਈ ਆ, ਜੋ ਕਢਾਈ ਸੂਟ ਦੇ ਨਾਲ ਮੈਚਿੰਗ ਕਰੂਗੀ। ਇੱਦਾਂ ਹੀ ਦੇਖ ਲਓ ਕਢਾਈ ਦਾ ਛੋਟਾ ਜਿਹਾ ਵਰਕ ਕਰਕੇ ਵੀ ਹੈ ਨਾ ਕਿੰਨਾ ਸੋਹਣਾ ਡਿਜ਼ਾਈਨ ਬਣ ਜਾਂਦਾ ਤੇ ਮੂਹਰੀਆਂ ਕਿੰਨਾ ਸੋਹਣੇ ਲੱਗਣਗੀਆਂ। ਆਪਣੇ ਕੋਲ ਤਾਂ ਕਿਉਂ ਇਹ ਸੂਟ ਦੀ ਤਰ੍ਹਾਂ ਆਇਆ ਕਿ ਸਿਉਂਤੇ ਹੋਇਆ ਨਾ, ਇਹ
ਸਿਉਂਤੀ ਹੋਈ ਆ ਸਲਵਾਰ।
ਸਲਵਾਰ ਬਣੀ ਹੋਈ ਹੈ। ਅੱਛਾ ਅੱਛਾ, ਸਲਵਾਰ ਬਣਾਉਣ ਤੋਂ ਬਾਅਦ ਬਾਅਦ ਹੋਇਆ ਵੀ ਕਢਾਈ ਕਰਾਉਣੀ ਆ ਜਾਂ ਕਿਵੇਂ?
ਨਹੀਂ, ਇਹ ਸਲਵਾਰ ਬਣ ਕੇ ਹੀ ਕਢਾਈ ਹੁੰਦੀ ਆ।
ਅੱਛਾ, ਬਣਨ ਤੋਂ ਬਾਅਦ ਹੁੰਦੀ ਆ।
ਜਿਹੜੀ ਤਾਂ ਸਟ੍ਰੇਟ ਸਲਵਾਰ ਹੁੰਦੀ ਆ, ਉਹ ਤੇ ਤਾਂ ਕਢਾਈ ਐਵੇਂ ਹੋ ਜਾਂਦੀ ਆ।
ਹੂੰ
ਇਹ ਜਿਹੜੀ ਹੁਣ ਮਤਲਬ ਗੋਡੇ ਪਾਏ ਜਾਂਦੇ ਨੇ ਸਲਵਾਰ 'ਚ, ਕਈ ਤਾਂ ਭੈਣਾਂ ਹੁੰਦੀਆਂ ਨੇ ਇਕੱਲੇ ਗੋਡੇ ਗੋਡਿਆਂ ਤੇ ਕਢਾਈ ਕਰਾ ਲੈਂਦੀਆਂ ਨੇ, ਤੇ ਇਹ ਕਹਿੰਦੇ ਵੀ ਸਾਨੂੰ ਸਾਰੀ ਮੂਹਰੀ ਤੇ ਕਢਾਈ ਚਾਹੀਦੀ ਆ, ਤਾਂ ਕਰਕੇ ਇਹ ਸਲਵਾਰ ਕੱਟ ਕੇ ਜੜ ਕੇ ਦਿੱਤੀ ਆ ਉਹਨਾਂ ਨੇ।
ਹੂੰ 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 ਠੀਕ। ਨਹੀਂ, ਬਿਨਾਂ ਕੱਟੇ, ਬਿਨਾਂ ਉਹ ਕਰੇ ਸਿਲਾਈ ਕਰੇ, ਆਪਣਾ ਸਾਫ ਸਿੱਧਾ ਸਾਦੇ ਕੱਪੜੇ ਦੇ ਵੀ ਤਾਂ ਹੋ ਸਕਦੀ ਹੈ ਵੀ ਮਿਣ ਮਿਣਤੀ ਮਾਰ ਕੇ।
ਫਿਰ ਆਹ ਜਿਹੜੀ ਸਿਉਣਾ ਰਹਿ ਜਾਂਦੀਆਂ ਨੇ ਵਿੱਚ ਕਢਾਈ ਹੋਣ ਕਨੀ,
ਹਾਂ ਹਾਂ,
ਉਹਦੇ ਕਰਕੇ ਉਹਨਾਂ ਨੇ ਕੱਟ ਕੇ ਦਿੱਤੀ ਆ, ਆ ਸਿਉਂ ਕੇ ਦਿੱਤੀ ਆ।
ਉਹਦਾ ਮੈਂ ਤਾਂ ਕਹਿੰਦੀ ਨਾ, ਜਿਵੇਂ ਆਪਾਂ ਸੂਟ ਦੇ ਬਿਨਾਂ ਸਿਉਂਤੇ ਕਢਾਈ ਕਰਦੇ ਹਾਂ, ਮਿੰਟ ਆਹ ਉਹਨੂੰ ਮਿਣ ਕੇ ਸਿਲਾਈ ਦੇ ਅਕੋਰਡਿੰਗ ਮਿਣਦੇ ਆਪਾਂ।
ਉਹ ਤਾਂ ਹੋ ਜਾਂਦੀ ਹੈ। ਉਹ ਕਹਿੰਦੇ ਜਿਹੜੀਆਂ ਆਹ ਸਿਉਣਾ ਨੇ ਵੀ ਇਹ ਸਿਉਣਾ ਤੋਂ ਵੀ ਬਾਹਰ ਸਾਨੂੰ ਕਢਾਈ ਚਾਹੀਦੀ ਹੈ, ਤਾਂ ਕਰਕੇ ਉਹਨਾਂ ਨੇ ਸਿਲਾਈ ਕਰਕੇ ਦਿੱਤੀ ਹੈ।
ਠੀਕ ਆ। ਆਹ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਜਿੰਨਾ ਵੀ ਜਿੰਨਾ ਵਰਕ ਹੋ ਗਿਆ। ਲਓ ਜੀ, ਜੋ ਫਰੇਮ ਆਪਾਂ ਲਾਇਆ ਸੀਗਾ ਫਰੇਮ ਕੰਪਲੀਟ ਹੋ ਚੁੱਕਿਆ, ਲਾਸਟ ਰਹਿੰਦਾ।
ਤੁਸੀਂ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਵੀ ਇਹ ਵਰਕ ਤੁਹਾਨੂੰ ਕਿੱਦਾਂ ਦਾ ਲੱਗਿਆ, ਕੀ ਸਲਵਾਰ ਸਿਲਾਈ ਕਰਨ ਤੋਂ ਬਾਅਦ ਮੂਹਰੀਆਂ ਤੇ ਇਹ ਡਿਜ਼ਾਈਨ ਸੋਹਣਾ ਲੱਗੂਗਾ, ਇਹਦੇ ਬਾਰੇ ਵੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਜਿਹੜੇ ਆਪਣੇ ਨਵੀਆਂ ਭੈਣਾਂ ਤੇ ਭਰਾ ਜੁੜਦੇ ਨੇ, ਆਪਣੀ ਵੀਡੀਓ ਦੇਖਦੇ ਨੇ, ਜਿਨ੍ਹਾਂ ਨੇ ਹਾਲੇ ਤੱਕ ਸਬਸਕ੍ਰਾਈਬ ਨਹੀਂ ਕਰਿਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਵੀ ਦੱਬਿਓ, ਵਧੀਆ ਲੱਗੀ ਤਾਂ ਲਾਈਕ ਵੀ ਕਰਿਓ। ਤੇ ਆਹ ਦੇਖੋ, ਆਹ ਇੰਨਾ ਕੁ ਡਿਜ਼ਾਈਨ ਰਹਿ ਗਿਆ। ਤੇ ਚਲੋ ਜੀ, ਆਪਾਂ ਅਗਲੀ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਕੋਈ ਗਲਤੀ ਹੋ ਗਈ ਹੋਵੇ ਤਾਂ ਸਾਨੂੰ ਮਾਫ ਕਰ ਦਿਓ। ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ। ਸਤਿ ਸ੍ਰੀ ਅਕਾਲ ਜੀ।